ਜੰਡਿਆਲਾ ਗੁਰੂ ਵਿੱਚ ਦਰਬਾਰ ਸਾਹਿਬ ਵਾਲੀ ਉੱਚੀ ਗਲੀ ਦਾ ਨਿਰਮਾਣ ਕਾਫੀ ਸਮਾਂ ਪਹਿਲਾਂ ਹੋਇਆ ਸੀ ਤੇ ਕਿਸੇ ਕਾਰਨ ਕੰਮ ਰੁਕ ਗਿਆ ਸੀ, ਜਿਸ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਦੇ ਚੱਲਦੇ ਐਸਐਸ ਬੋਰਡ ਦੇ ਮੈਂਬਰ ਨਰੇਸ਼ ਪਾਠਕ, ਸਰਬਜੀਤ ਸਿੰਘ ਡਿੰਪੀ, ਸ਼ਹਿਰੀ ਚੇਅਰਮੈਨ ਨਗਰ ਕੌਂਸਲ ਐਸਡੀਓ ਗਗਨਦੀਪ ਸਿੰਘ, ਇੰਸਪੈਕਟਰ ਬਲਵਿੰਦਰ ਸਿੰਘ ਵੱਲੋਂ ਸੜਕ ਦਾ ਕੰਮ ਸ਼ੁਰੂ ਕਰਵਾਇਆ ਗਿਆ ਹੈ। ਇਸ ਦੌਰਾਨ ਇਲਾਕਾ ਵਾਸੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦਾ ਵੀ ਧੰਨਵਾਦ ਕੀਤਾ ਗਿਆ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਇਹ ਗਲੀ ਸਰਦਾਰਾਂ ਵਾਲੀ ਗਲੀ, ਦਰਬਾਰ ਸਾਹਿਬ ਵਾਲੀ ਜਿਹੜੀ ਸੀ, ਇਹ ਕੁਝ ਸਮਾਂ ਪਹਿਲਾਂ ਇਹਦਾ ਕੰਮ ਸ਼ੁਰੂ ਕੀਤਾ ਗਿਆ ਸੀ, ਲੇਕਿਨ ਟੈਕਨੀਕਲ ਕੁਝ ਪ੍ਰੋਬਲਮਾਂ ਕਰਕੇ ਉਹ ਜਿਹੜਾ ਕੰਮ ਸੀ ਉਹ ਜਾਰੀ ਨਹੀਂ ਰਹਿ ਸਕਿਆ ਸੀ। ਤੇ ਮੰਤਰੀ ਸਾਹਿਬ ਦਾ ਜਿਹੜੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਹੁਣ ਜਿਹੜਾ ਕੰਮ ਸ਼ੁਰੂ ਅੱਜ ਹੋ ਗਿਆ ਔਰ ਵਿਦਇਨ ਫਿਊ ਡੇਜ਼ ਜਿਹੜਾ ਕੰਮ ਕੰਪਲੀਟ ਹੋ ਜਾਏਗਾ ਔਰ ਗਲੀ ਜਿਹੜੀ ਬਣ ਕੇ ਬਹੁਤ ਸੋਹਣੀ ਗਲੀ ਬਣ ਕੇ ਤਿਆਰ ਹੋ ਜਾਏਗੀ। ਔਰ ਜਿਹੜਾ ਡਿਲੇ ਹੋਣ ਦਾ ਇੱਕ ਕਾਰਨ ਹੋਰ ਸੀਗਾ ਕਿ ਸੀਵਰੇਜ ਦਾ ਕੁਝ ਸੀ ਸਿਸਟਮ ਇੱਥੇ, ਉਹਦੇ ਕਰਕੇ ਥੋੜ੍ਹਾ ਜਿਹਾ ਡਿਲੇ, ਉਹ ਵੀ ਰੀਜ਼ਨ ਸੀ। ਇੱਕ ਕੁਝ ਟੈਕਨੀਕੈਲਿਟੀਜ਼ ਹੁੰਦੀਆਂ ਨੇ ਜਿਹੜੀਆਂ ਗਵਰਨਮੈਂਟ ਦੇ ਕੰਮ ਦੇ ਵਿੱਚ, ਉਹ ਉਸ ਕਰਕੇ ਥੋੜ੍ਹਾ ਜਿਹਾ ਡਿਲੇ ਹੋਇਆ। ਸੋ ਇਹਦੀ ਭਰਪਾਈ ਹੋ ਜਾਏਗੀ ਡਿਲੇ ਦੀ, ਬੜੀ ਸੋਹਣੀ ਗਲੀ ਬਣ ਕੇ ਛੇਤੀ ਤਿਆਰ ਹੋ ਜਾਏਗੀ।